ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਹੋਵੋਗੇ ਠੀਕ ਠਾਕ ਅਤੇ ਮੈਂ ਵੀ ਫੁੱਲ ਵਧੀਆ, ਤੁਹਾਡੇ kabootar ਵੀ ਬਾਈ ਵਧੀਆ ਹੋਣਗੇ। ਤੇ ਆਜੋ ਫਿਰ ਅੱਜ ਦੀ ਆਪਾਂ ਵੀਡੀਓ ਬਲੌਗ ਸਟਾਰਟ ਕਰਦੇ ਹਾਂ। ਫਿਲਹਾਲ ਸ਼ਾਮ ਦਾ ਟਾਈਮ ਹੈ ਤੇ ਬੈਠੇ ਤੇ ਬੈਠੇ ਸੀ ਕਬੂਤਰਾਂ ਕੋਲ, ਕਬੂਤਰਾਂ 'ਚ ਮਰੀ ਜਾਂਦੇ ਸੀ ਨਿਗਾਹ। ਤੇ ਉਹ ਆਪਣੀ ਗੁਲਾਬੀ ਪੂਛ ਵਾਲੀ ਕਬੂਤਰੀ, ਉਹ ਬਸ ਇੱਕ ਅੱਧੇ ਦਿਨ 'ਚ ਆਂਡਾ ਲਾਉਣ ਵਾਲੀ ਆ, ਉਹਦੀ ਜੋੜੀ ਲੱਗੀ ਹੈ ਸ਼ਾਹ ਅੱਖੀ ਨਾਲ। ਤੁਹਾਨੂੰ ਪਤਾ ਹੀ ਹੋਣਾ ਜੇ ਤੁਸੀਂ ਮੇਰੇ ਰੈਗੂਲਰ ਬਲੌਗ ਵੇਖਦੇ ਹੋ। ਜੇ ਨਹੀਂ ਵੇਖਦੇ ਤੇ ਬਈ ਆਪਣੇ ਚੈਨਲ ਨੂੰ ਯਾਰ ਗਲਤੀ ਹੈ ਤੁਹਾਡੀ ਵੀ ਸਬਸਕ੍ਰਾਈਬ ਨਹੀਂ ਕੀਤਾ। ਜੇ ਵੀਡੀਓ ਵਧੀਆ ਲੱਗੇ ਤੇ ਨਾ ਲੱਗੇ ਤਾਂ ਵੀ, ਜੇ ਲੱਗੇ ਤਾਂ ਵੀ ਤੁਹਾਡੇ ਬਾਈ ਨੂੰ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਮੇਰੇ ਵੀਰੋ। ਤੇ ਇੱਧਰ ਆਪਣਾ ਗੋਲਾ kabootar ਬੈਠਾ ਤੇ ਹੁਣ ਪਾਉਣੇ ਇਹਨਾਂ ਨੂੰ ਦਾਣੇ। ਤੇ ਮੈਨੂੰ ਉਹ ਸਾਹਮਣੇ ਜਿਹੜਾ ਬੱਚਾ ਬੈਠਾ ਨਾ, ਆਹ ਗੁਲਾਬੀ ਢਿੱਡ ਵਾਲਾ, ਇਹ ਯਾਰ ਥੋੜਾ ਜਿਹਾ ਮੈਨੂੰ ਢਿੱਲਾ ਲੱਗਦਾ ਚਿੱਟੀਆਂ ਅੱਖਾਂ ਦਾ। ਤੇ ਇੱਧਰ ਆ ਡੱਬੀ ਦੀ ਜੋੜੀ ਆ, ਖੱਟੀਆਂ ਅੱਖਾਂ ਵਾਲੇ ਨਾਲ ਲੱਗੀ ਪਈ ਆ, ਠੀਕ ਆ ਮਿੱਤਰੋ। ਇਹਦੇ ਨਾਲ ਹੀ ਲਾਉਣੀ ਸੀ kabootar. ਇਹ ਦੱਸੋ ਕਮੈਂਟ ਕਰਕੇ ਫੁੱਲ ਚੰਗਾ ਹੈਗਾ ਕਿ ਹੈ ਨਹੀਂ, ਇਹਦੇ ਬੱਚੇ ਉੱਡਣਗੇ ਕਿ ਨਹੀਂ। ਮੈਨੂੰ ਤਾਂ ਫੁੱਲ ਉਮੀਦ ਆ ਮਿੱਤਰੋ। ਤੇ ਖੁੱਡੇ ਦੀ ਸਫਾਈ ਸਫੂਈ ਕਰਨ ਵਾਲੀ ਆ, ਸਵੇਰੇ ਜਾਂ ਪਰਸੋਂ ਕਰਾਂਗੇ, ਛੁੱਟੀਆਂ ਮੁੜ ਕੇ ਇੱਕ ਤਿੰਨ ਦਿਨਾਂ ਦੀਆਂ ਉਦੋਂ ਕਰਾਂਗੇ। ਤੇ ਉਹ ਵੀ ਮਿੱਤਰੋ ਪੂਛ ਨੀਵੀਂ ਕਰੀ ਖੜੀ ਆ, ਮਤਲਬ ਜਿਹੜੇ ਹੁੰਦੀਆਂ ਨਿਸ਼ਾਨੀਆਂ ਆਂਡੇ ਦੇਣ ਦੀਆਂ, ਉਹ ਚੱਕਰ ਆ, ਉਹ ਮਤਲਬ ਉੱਥੋਂ ਪਤਾ ਲੱਗ ਜਾਂਦਾ। ਤੇ ਇਧਰ ਆਪਣਾ ਲਾਲ ਗੋਲਾ kabootar, ਠੀਕ ਆ ਮਿੱਤਰੋ। ਦਾਣੇ ਦੂਣੇ ਪਾਉਣੇ ਆ, ਪਾਣੀ ਪਾਉਣੇ ਆ। ਤੇ ਪਾਣੀ ਹੁਣ ਵਾਧੂ ਪੀਂਦੇ ਆ, ਅੱਗੇ ਤਾਂ ਸਿਆਲ ਚ ਘੱਟ ਪੀਂਦੇ ਸੀ, ਹੁਣ ਚੱਕਦੇ ਫੱਟੇ ਪਾਣੀ ਦੇ। ਤੇ ਇਧਰ ਆਪਣਾ ਪਠੋਰਾ ਬੱਕਰੀ ਦਾ ਬੱਚਾ ਜੋ ਕਿ ਬੱਕਰੀ ਦਾ ਦੁੱਧ ਪੀ ਰਿਹਾ ਹੈ ਤੇ ਤਾਕਤਵਰ ਹੋ ਰਿਹਾ, ਠੀਕ ਹੈ ਮਿੱਤਰੋ। ਤੇ ਜਦੋਂ ਇਹਦੇ ਬੱਚੇ ਇਸ ਪਿੰਜਰੇ 'ਚ ਆਪਾਂ ਬੱਚੇ ਰੱਖਾਂਗੇ ਮਿੱਤਰੋ, ਆ ਜਿਹੜਾ ਹੈਗਾ ਇਹਦੇ 'ਚ ਬੱਚੇ। ਤੇ ਮੁੜ ਕੇ ਜਦੋਂ kabootar ਆਪਣੇ ਕੋਲੇ ਵਾਹਵਾ ਹੋ ਗਏ, ਵੀਹ ਪੱਚੀ kabootar ਹੋ ਗਏ ਨਾ, ਜਦੋਂ ਇੱਥੋਂ ਲੈ ਕੇ ਆਹ ਕੰਧੋਲੀ ਤੋਂ ਲੈ ਕੇ ਨਾ, ਮਤਲਬ ਜਾਂ ਇੱਥੋਂ ਲੈ ਕੇ ਉਹ ਉੱਥੋਂ ਤੱਕ, ਉਹ ਤੂੜੀ ਵਾਲੇ ਕਮਰੇ ਤੱਕ ਲੰਮੇ ਖੁੱਡੇ ਪਾ ਦੇਣੇ ਐਂ ਕਰਕੇ। ਫਿਰ ਇਹਦੇ 'ਚ ਵੱਡੀਆਂ ਜੋੜੀਆਂ ਦੇ ਬੱਚੇ ਰੱਖਾਂਗੇ ਜਾਂ ਵੇਖ ਲਾਂਗੇ ਉਦੋਂ ਦੀ ਸਕੀਮ, ਜੇ ਅੱਧਾ ਪਾਉਣਾ ਹੋਇਆ ਮਤਲਬ ਵਿਚਾਲੇ ਐਂ ਕੰਧ ਕੱਢ ਦਾਂਗੇ, ਇੱਥੋਂ ਤੱਕ ਇੱਕ ਖੁੱਡਾ ਇੰਨੇ ਥਾਂ ਦੇ ਵਿੱਚ ਤੇ ਇਹਦੇ ਇੰਨੇ ਥਾਂ ਦੇ ਵਿੱਚ ਇੱਕ ਖੁੱਡਾ, ਦੋ ਖੁੱਡੇ ਪਾ ਲਾਂਗੇ ਇੱਧਰ ਨੂੰ ਮੂੰਹ ਕਰਕੇ, ਕਿਉਂਕਿ ਫਿਰ ਚੜ੍ਹਦੇ ਸੂਰਜ ਦੀਆਂ ਕਿਰਨਾਂ ਵੀ ਪੈਣਗੀਆਂ, ਨਾਲੇ ਹਵਾ ਹੁਵਾ ਲੱਗਦੀ ਰਹਿੰਦੀ ਆ। ਬਾਕੀ ਉਹ ਸਕੀਮਾਂ ਕਰੀ ਜਾਂਦੇ ਆ। ਜੇ ਆਪਣੇ ਚੈਨਲ ਤੇ ਟੂ ਕੇ ਸਬਸਕ੍ਰਾਈਬਰ ਛੇਤੀ ਕੰਪਲੀਟ ਕਰਾ ਦਿੰਦੇ ਹੋ ਫਿਰ ਤਾਂ ਛੇਤੀ ਖੁੱਡ। ਸ਼ਾਮ ਹੋ ਗਈ ਤੇ ਹੁਣ ਪਾਉਣੇ ਕਬੂਤਰਾਂ ਨੂੰ ਦਾਣੇ, ਠੀਕ ਆ। ਚੁੱਪ ਰਹੋ ਮਿੱਤਰੋ, ਚੁੱਪ ਰਹੋ, ਠੀਕ ਆ ਮਿੱਤਰੋ। ਤੇ ਆਪਣੀ ਕਬੂਤਰੀ ਅੰਡੇ ਲਾਉਣ ਵਾਲੀ ਐ ਤੇ ਜਿੱਦਣ ਲਾ ਤੇ ਨਜ਼ਾਰੇ ਆ ਜਾਣਗੇ, ਠੀਕ ਹੈ। ਫਿਰ ਵੇਖਿਓ ਆਪਣੇ ਕੋਲ ਬੱਚੇ ਹੀ ਹੋ ਜਾਣਗੇ, ਦੋ ਬੱਚੇ। ਤੇ ਫਿਰ ਆਪਣੇ ਤਿੰਨ ਕਬੂਤਰੀਆਂ ਹੈਗੀਆਂ, ਤਿੰਨਾਂ ਚੋਂ ਇੱਕ ਲਾਉਣ ਵਾਲੀ ਆ ਤੇ ਚਾਰ kabootar ਆਪਣੇ ਕੋਲ ਆ। ਬਿੱਠਾਂ ਹੈਗੀਆਂ ਵਿੱਚ, ਖੜ ਜਾਓ ਯਾਰ, ਬਿੱਠਾਂ ਚੱਕ ਦਈਏ ਇੱਕ ਸੈਕਿੰਡ ਬ్రో।
ਅੱਜ ਵਲੌਗ ਨਹੀਂ ਬਣਿਆ ਯਾਰ, ਮਤਲਬ ਫਨੀ ਆ, ਅੱਗੇ ਵੀ ਨਹੀਂ ਬਣਦੇ ਕਿਉਂਕਿ ਅੱਜ ਮੈਂ ਤੜਕੇ ਵਲੌਗ ਹੀ ਨਹੀਂ ਕੀਤਾ, ਅੱਜ ਸਕੂਲੇ ਜਾਂਦੇ ਰਹੇ ਸੀ। ਤੇ ਹੁਣ ਅੱਗੇ ਇੱਕ ਮਹੀਨੇ ਦੀਆਂ ਛੁੱਟੀਆਂ ਆਉਣਗੀਆਂ, ਉਹ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜੇ ਆਂਡੇ ਦੇ ਤੇ ਬੱਚੇ ਦੇ ਤੇ ਫਿਰ ਤਾਂ ਵੀਡੀਓ ਬਣ ਜਾ ਕਰੂਗੀ, ਡਾਊਨ ਡੂਨ ਦੀ ਕੰਟੈਕਟ ਬਣ ਜੂਗਾ, ਨਹੀਂ ਤਾਂ ਕੰਟੈਕਟ ਨਹੀਂ ਬਣਦਾ। ਜਿਹੜੀ ਗੱਲ ਆ ਯਾਰ ਵੀਡੀਓ ਬਣਾਉਣ ਦੀ, ਉਹ ਤੁਸੀਂ ਵੀਡੀਓ ਨਾਲੇ ਫੁੱਲ ਵੇਂਦੇ ਵੀ ਨਹੀਂ ਮੇਰੀ, ਇੱਕ ਦੋ ਮਿੰਟਾਂ ਦੀ ਵੀਡੀਓ ਵੇਖਦੇ ਹੋ, ਮੁੜ ਕੇ ਵੀਡੀਓ ਛੱਡ ਕੇ ਤੇ ਹੋਰ ਵੀਡੀਓ ਦੇਖਣ ਲੱਗ ਗਏ ਨੇ ਕਿਸੇ ਦੀਆਂ। ਆਪਣੀ ਵੀਡੀਓ ਵੀ ਬਈ ਫੁੱਲ ਦੇਖਿਆ ਕਰੋ, ਠੀਕ ਆ। ਤੇ ਦਾਣੇ ਪਾ ਤੇ ਫਿਲਹਾਲ ਆਉਂਦੇ ਆ ਅੱਠ ਵਾਲੀ ਗੱਡੀ ਤਰ੍ਹਾਂ ਭੱਜੇ ਦਾਣਿਆਂ ਨੂੰ। ਤੇ ਲਾ ਦਈਏ ਗੇਟ ਤੇ ਪਾਣੀ ਫੁੱਲ ਭਰ ਦਈਏ ਲਿਆ ਕੇ ਹੋਰ ਉੱਥੋਂ ਆ ਡੋਲ ਕੇ। ਨਾਲੇ ਇਹਦੇ 'ਚ ਬੈਠਾ ਹੈ ਇਹ ਪਾਣੀ ਦਾ ਸੌਖਾ ਥੱਲੇ ਯਾਰ, ਆਪਾਂ ਨੂੰ ਉੱਤੋਂ ਲਿਆਉਣਾ ਪੈਂਦਾ ਸੀ ਪਾਣੀ ਜਾ ਕੇ ਥੱਲੇ ਉਤਰ ਕੇ ਮਤਲਬ, ਤੇ ਹੁਣ ਸੌਖਾ। ਟੂਟੀ ਚਲਾਈ, ਇੱਥੋਂ ਸਾਫ਼ ਕੀਤਾ ਚੰਗੀ ਤਰ੍ਹਾਂ ਧੋ ਕੇ ਤੇ ਦੁਬਾਰਾ ਪਾਣੀ ਪਾ ਕੇ ਰੱਖਤਾ। ਉੱਥੇ ਪਹਿਲਾਂ ਜਾਣਾ ਪੈਂਦਾ ਸੀ, ਥੱਲੇ ਆਉਣਾ ਪੈਂਦਾ ਸੀ, ਭਾਂਡਾ ਲਿਆਉਣਾ ਪੈਂਦਾ ਸੀ, ਫਿਰ ਪਾਣੀ ਪਾ ਕੇ ਫਿਰ ਧੋ ਕੇ, ਫਿਰ ਜੇ ਪਾਣੀ ਘੱਟ ਜਾਂਦਾ ਫਿਰ ਦੁਬਾਰਾ ਆਉਣਾ ਪੈਂਦਾ ਸੀ। ਦੋ ਗੇੜੇ ਲੱਗ ਜਾਂਦੇ ਸੀ ਇੱਥੇ ਇੱਕ ਗੇੜੇ 'ਚ ਹੀ, ਨਾਲ ਤਾਂ ਭਾਂਡੇ ਧੋ ਕੇ ਜਾਂਦੇ, ਨਾਲੇ ਕੋਲੇ ਕੋਲੇ ਆ ਖੁੱਡੇ ਤੇ, ਤਾਂ ਕਰਕੇ ਥੱਲੇ ਖੁੱਡੇ ਪਾਉਣੇ ਆ ਆਪਾਂ। ਇਹ ਆਪਾਂ ਨੂੰ ਸੌਖਾ ਹੋ ਜੂ ਜੇ ਕਿਤੇ ਰਿਸ਼ਤੇਦਾਰੀ 'ਚ ਜਾਵੜੇ ਕਰੋ, ਦਾਣੇ ਤਾਂ ਪਾ ਦੇਣਗੇ ਡੈਡੀ ਹੁਣੀ, ਤਾਂ ਕਰਕੇ। ਤੇ ਦਾਣੇ ਵਾਲਾ ਪੀਪਾ ਜਿਹਾ ਵੀ ਖਤਮ ਹੋ ਗਿਆ, ਡੱਬੇ ਵਾਲਾ ਡੱਬਾ ਜਾਂ ਮਤਲਬ ਦਾਣਿਆਂ ਦਾ। ਤੇ ਪਾਣੀ ਰੱਖ ਦਈਏ ਫਿਲਹਾਲ, ਫਿਰ ਆਪਾਂ ਅਮਨੀਤ ਨਾਲ ਪਿੰਡ ਜਾਣਾ ਵਾਲ ਕਟਾਉਣ ਆਉਂਦੇ, ਠੀਕ ਆ। ਤੇ ਲਾ ਕੇ ਗੇਟ ਜਾ ਜਾ ਕੇ ਕਿੱਲ ਚੱਲਦੇ ਨੀਤ ਦੇ ਨਾਲ, ਤੇ ਆਪਣੇ ਚੋਬਰ ਦਾਣੇ ਦੋਣੇ ਚੱਕ ਕੇ ਬਹਿ ਜਾਣਗੇ। ਇਹਨਾਂ ਨੇ ਕਿਹੜਾ ਕੋਈ ਕੰਮ ਕਰਨਾ ਦਾਣੇ ਖਾ ਕੇ, ਕੰਮ ਤਾਂ ਬਾਜੀਆਂ ਦੇ ਮੌਕੇ ਕਰਦੇ ਆ, ਪਰ ਬਾਜੀਆਂ ਦੇ ਛੱਡਣ ਵਾਲੇ ਹੈ ਨਹੀਂ। ਗਾਹ ਨਸਲਾਂ ਬਣਾਵਾਂਗੇ ਆਪਾਂ। ਉੱਪਰੋਂ ਪਹਿਲਾਂ ਨੀਤ ਨਾਲ ਜਾਣ ਤੋਂ ਪਹਿਲਾਂ ਆਪਾਂ ਗਾਵਾਂ ਵਾਲੇ ਪਾਸੇ ਵੀ ਡਿਊਟੀ ਲਾ ਦਈਏ, ਠੀਕ ਆ ਮਿੱਤਰੋ। ਗਾਵਾਂ ਨੂੰ ਵੀ ਪਾਣੀ ਪਿਆ ਦਈਏ ਪੈਪ ਕਰਕੇ ਸਿੱਧੀ ਪੱਠਲ 'ਚ ਰੱਖ ਕੇ ਪੈਪ ਤੇ ਪਿਆ ਦਈਏ ਪਾਣੀ, ਠੀਕ ਆ ਮਿੱਤਰੋ।